ਆਉਣ ਵਾਲੇ ਸਮੇਂ ਦੇ ਵਿੱਚ android ਸ਼ਾਇਦ ਪਹਿਲਾਂ ਵਰਗਾ ਨਾ ਰਵੇ, ਕਿਉਂਕਿ ਬਿਲਕੁਲ ਬਦਲਣ ਵਾਲਾ ਹੈਗਾ। ਇਹਦੀ ਜਿਹੜੀ ਸ਼ੁਰੂਆਤ ਆ ਉਹ samsung ਆਪਦੇ ਵੱਲੋਂ ਕਰ ਚੁੱਕਿਆ, ਤੇ ਇਹ ਕੀ ਸੀ ਇਹ ਜਾਣਦੇ ਆਪਾਂ ਇਸ ਵੀਡੀਓ ਦੇ ਵਿੱਚ। ਪਹਿਲਾਂ ਕਈ ਸਾਲਾਂ ਤੋਂ ਆਪਾਂ ਜਾਣਦੇ ਜਿਹੜਾ android operating system ਆ ਉਹ ਓਪਨ ਸੋਰਸ ਆ, ਤੇ ਉਹਦੇ 'ਚ ਆਪਾਂ ਟਵੀਕ ਕਰ ਸਕਦੇ ਹਾਂ, ਉਹਨੂੰ change ਕਰ ਸਕਦੇ ਹਾਂ। ਜਿਵੇਂ ਕਿ ਜਿਹੜੇ ਪੁਰਾਣੇ ਫੋਨ ਹੁੰਦੇ ਸੀ ਉਹਨਾਂ ਨੂੰ ਆਪਾਂ ਰੂਟ ਕਰ ਲਿਆ, ਉਹ 'ਚ ਨਵੇਂ ਕਸਟਮ ਰੋਮ ਕਰ ਲਏ, ਜਿਹੜੀ ਕਿ ਇੱਕ ਆਜ਼ਾਦੀ ਦਾ ਪ੍ਰਤੀਕ ਸੀ। Samsung ਨੇ One U I eight ਦੇ ਉੱਤੇ ਜਿਹੜਾ ਬੂਟ ਲੋਡਰ ਆ ਉਹਨੂੰ ਅਨਲੌਕ ਕਰਨਾ ਬੰਦ ਕਰਤਾ। ਤਾਂ ਤੁਸੀਂ ਜੇ ਡਿਵੈਲਪਰ ਆਪਸ਼ਨ ਔਨ ਕਰੋਗੇ, ਉੱਥੇ ਜਾ ਕੇ ਅਨਲੌਕਿੰਗ ਦੀ ਜਿਹੜੀ ਆਪਸ਼ਨ ਆ ਉਹ ਦਿਖਣੀ ਬੰਦ ਹੋ ਚੁੱਕੀ ਹੈ। ਜਿਨ੍ਹਾਂ ਨੇ beta version one U I eight update ਕੀਤੇ ਆ ਉਹਨਾਂ ਤੇ ਬੰਦ ਹੋ ਚੁੱਕਿਆ। ਤੇ ਹੁਣ ਇਹਦੀ ਜਿਹੜੀ ਅੱਗੇ ਪਿਰਤ ਆ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ, ਤੇ ਗੂਗਲ ਵੱਲੋਂ ਵੀ ਇਹ ਆਖ ਦਿੱਤਾ ਗਿਆ ਕਿ ਅਗਲੇ ਸਾਲ ਤੋਂ ਤੁਹਾਨੂੰ ਜਿਹੜਾ ਨਵਾਂ android ਮਿਲੂਗਾ ਉਹਦੇ ਉੱਤੇ ਸਾਈਡ ਲੋਡਿੰਗ ਵਗੈਰਾ ਲਗਭਗ ਬੰਦ ਹੋ ਜਾਏਗੀ ਤੇ ਕਾਫੀ ਸਟ੍ਰਿਕਟ ਹੋ ਜਾਊਗਾ ਕੰਮ। ਜਿਹੜੇ ਮੇਰੇ ਵਰਗੇ ਟੈਕ ਐਂਥੂਸੀਆਸਟ ਇਹਨੂੰ ਰੂਟ ਕਰਦੇ ਸੀ ਫੋਨ ਨੂੰ, ਉਹਦੇ 'ਚ ਵੱਖਰੀਆਂ ਵੱਖਰੀਆਂ ਮੋਡੀਫਿਕੇਸ਼ਨ ਕਰਦੇ ਸੀ ਤੇ ਪਸੰਦ ਕਰਦੇ ਸੀਗੇ, ਤੇ android ਦਾ ਚਾਰਮ ਹੀ ਇਹ ਸੀ ਕਿ ਉਹਦੇ 'ਚ ਤੁਸੀਂ ਕੁਝ ਵੀ ਕਰ ਸਕਦੇ ਹੋ, ਓਪਨ ਸੋਰਸ ਆ, ਮੋਡੀਫਾਈਏਬਲ ਆ, ਤੁਸੀਂ ਅਲੱਗ-ਅਲੱਗ ਚੀਜ਼ਾਂ ਬੋਰ ਨਹੀਂ ਹੁੰਦੇਗੇ ਆਈ ਓ ਐਸ ਵਾਂਗੂ। ਤੇ ਪਰ ਹੁਣ ਇਹ ਚੀਜ਼ਾਂ ਸਾਰੀਆਂ ਬੰਦ ਹੋ ਜਾਣਗੀਆਂ। ਤੇ ਸੋ ਇਸ ਕਰਕੇ ਜੇ ਤੁਸੀਂ Samsung ਦਾ ਫੋਨ ਯੂਜ਼ ਕਰਦੇ ਹੋ ਤੇ ਜਿਹੜਾ ਕਿ ਫਿਊਚਰ ਦੇ ਵਿੱਚ ਐਲੀਜੀਬਲ ਆ One U I eight ਵਾਸਤੇ, ਤੇ ਹਜੇ ਤੁਸੀਂ One U I seven ਦੇ ਉੱਤੇ ਹੈ, ਤਾਂ ਉਹਨੂੰ ਤੁਸੀਂ ਅਪਡੇਟ ਕਰਨਾ ਨਾ ਕਰਨਾ ਤੁਹਾਡੇ ਤੇ ਹੈ। ਜੇ ਤੁਸੀਂ ਇੱਕ ਆਮ ਵਰਤੋਂਕਾਰ ਹੋ ਫਿਰ ਤੁਹਾਨੂੰ ਅਪਡੇਟ ਕਰ ਲਓ। ਜੇ ਤੁਸੀਂ ਟੈਕ ਵਾਲੇ ਬੰਦੇ ਹੋ ਤੇ ਤੁਸੀਂ ਸੋਚਦੇ ਹੋ ਮੈਂ ਭਵਿੱਖ ਵਿੱਚ ਉਹਨੂੰ ਰੂਟ ਕਰੂੰਗਾ ਫੋਨ ਨੂੰ, ਕਸਟਮ ਰੋਮ ਇੰਸਟਾਲ ਕਰੂੰਗਾ, ਤਾਂ ਰੁਕ ਜਾਓ, ਉਹਨੂੰ ਅਪਡੇਟ ਨਾ ਕਰਿਓ, ਕਿਉਂਕਿ ਬਾਅਦ ਦੇ ਵਿੱਚ ਉਹਦਾ ਬੂਟ ਲੋਡਰ ਅਨਲੌਕ ਨਹੀਂ ਹੋਣਾ ਤੇ ਤੁਸੀਂ ਉਹਦੇ ਤੇ ਕਸਟਮ ਰੋਮ ਵਗੈਰਾ ਈਜ਼ੀਲੀ ਨਹੀਂ ਕਰ ਸਕਦੇ। ਜੇ ਇਦਾਂ ਹੀ ਚੱਲਦਾ ਰਿਹਾ ਤਾਂ ਸ਼ਾਇਦ android ਵੀ ਆਈ ਓ ਐਸ ਬਣ ਜਾਊਗਾ, ਜਿਹੜੀ ਕਿ ਬਹੁਤ ਮਤਲਬ ਉਦਾਸ ਕਰਨ ਵਾਲੀ ਗੱਲ ਆ। ਕੱਲ੍ਹ ਇੱਕ ਖਬਰ ਆਈ ਸੀ ਕਿ ਜਿਹੜਾ ਨੋਵਾ ਲਾਂਚਰ ਹੈ, ਜਿਹੜਾ ਦੁਨੀਆ ਭਰ ਦੇ ਵਿੱਚ ਸਭ ਤੋਂ ਫੇਮਸ ਜਾਂ ਵੱਧ ਯੂਜ਼ ਕੀਤੇ ਜਾਣ ਵਾਲਾ android launcher ਆ, ਉਹ ਵੀ ਬੰਦ ਹੋ ਚੁੱਕਿਆ। ਉਹ ਵੀ ਇੱਕ ਪ੍ਰਤੀਕ ਸੀ android ਦੀ ਆਜ਼ਾਦੀ ਦਾ, ਤੇ ਇੱਕ ਪ੍ਰਤੀਕ ਬੰਦ ਹੋ ਗਿਆ ਤੇ ਦੂਜਾ ਪ੍ਰਤੀਕ ਹੁਣ ਬੰਦ ਹੋਣ ਜਾ ਰਿਹਾ। ਸ਼ਾਇਦ ਆਉਣ ਵਾਲੇ ਸਮੇਂ 'ਚ ਆਪਾਂ ਵੱਖਰਾ ਬਦਲਿਆ ਹੋਇਆ android ਵੇਖਾਂਗੇ।